ਹੁਣ ਇਹ ਜਿਹੜੇ ਦੋ ਤਿੰਨ ਅਜਿਹੇ ਗਰੁੱਪ ਨੇ, ਇਹਨਾਂ ਗਰੁੱਪਾਂ ਚੋਂ ਬਕਾਇਦਾ ਤੌਰ ਤੇ ਬਾਹਰ ਜਾਣ ਦੇ ਹੁਕਮ ਦਿੱਤੇ ਨੇ ਜੀ ਪੰਜਾਬ ਸਰਕਾਰ ਨੇ। ਕਹਿੰਦੇ ਮੂੰਹ ਜ਼ਬਾਨੀ ਹੁਕਮ ਹੈ, ਤੇ ਜੇ ਹੁਕਮ ਨਹੀਂ ਦਿੱਤੇ ਫਿਰ ਸਰਕਾਰ ਇਹ ਜਵਾਬ ਦੇਵੇ ਕਿ ਲਗਾਤਾਰ ਅਫਸਰ ਇਹ ਗਰੁੱਪ ਕਿਉਂ ਛੱਡ ਰਹੇ ਨੇ ਜੀ। ਇੱਕ ਦਰਜਨ ਤੋਂ ਵੱਧ ਅਫਸਰ ਹੁਣ ਤੱਕ ਇਹ ਗਰੁੱਪਾਂ ਚੋਂ ਬਾਹਰ ਆ ਚੁੱਕੇ ਨੇ। ਕਹਿੰਦੇ ਪਿਛਲੇ 2-3 ਦਿਨਾਂ 'ਚ ਕਈ ਅਫਸਰਾਂ ਨੇ ਗਰੁੱਪ ਛੱਡ ਦਿੱਤੇ ਨੇ ਤੇ ਸਰਕਾਰ ਨੇ ਕਹਿੰਦੇ ਕਿ ਬਕਾਇਦਾ ਤੌਰ ਤੇ ਕਿਹਾ ਕਿ ਬਾਹਰ ਆ ਜਾਓ। ਹੁਣ ਵੈਸੇ ਤਾਂ ਕੁਝ ਤਰ੍ਹਾਂ ਕਹਿੰਦੇ ਕਿ ਗਰੁੱਪ ਸਹਾਈ ਸੀ ਸਰਕਾਰ ਲਈ, ਕਿ ਇਹਦੇ ਵਿੱਚ ਮੁੱਦਿਆਂ ਤੇ ਚਰਚਾ ਹੁੰਦੀ ਹੈ, ਬਹਿਸ ਹੁੰਦੀ ਹੈ। ਮੈਂ ਜੈ ਸਿੰਘ ਛਿੱਬਰ ਹੋਰਾਂ ਦੀ ਰਿਪੋਰਟ ਵੀ ਦੇਖ ਰਿਹਾ ਸੀ ਇਹਦੇ ਤੇ, ਸਾਡੇ ਅਜ਼ੀਜ਼ ਮਿੱਤਰ ਨੇ, ਸੀਨੀਅਰ ਪੱਤਰਕਾਰ ਨੇ, ਉਹ ਕਹਿੰਦੇ ਵੀ ਕਿ ਇਹ ਗਰੁੱਪ ਅਜਿਹੇ ਨੇ ਜਿਹਦੇ ਵਿੱਚ ਕੋਈ ਮੁੱਦਾ ਉਭਾਰ ਲਿਆ ਜਾਂਦਾ ਹੈ, ਕਿਸੇ ਮੁੱਦੇ ਦਾ ਪਹਿਲੂ ਹੈ, ਉਹ ਸੰਬੰਧਿਤ ਅਧਿਕਾਰੀ ਤੱਕ ਪਹੁੰਚ ਜਾਂਦਾ ਹੈ, ਉਸ ਦੀ ਹੱਲ ਹੋਣ ਦੀ ਸੂਚਨਾ ਵੀ ਆ ਜਾਂਦੀ ਹੈ ਕਈ ਵਾਰ ਕਿ ਅਸੀਂ ਕਰਤਾ ਜੀ। ਸੋ ਇੱਕ ਚੰਗਾ ਪੁਲ ਦਾ ਕੰਮ ਕਰ ਰਿਹਾ ਸੀ ਇਹ ਗਰੁੱਪ। ਤੇ ਕੀ ਸਰਕਾਰ ਨੂੰ ਇਹ ਲੱਗਦਾ ਕਿ ਇਹਦੇ ਰਾਹੀਂ ਸਾਡੀਆਂ ਗੱਲਾਂ ਲੀਕ ਹੁੰਦੀਆਂ ਨੇ? ਕੀ ਇਹ ਲੱਗਦਾ ਕਿ ਇਹਦੇ ਲਈ ਜਵਾਬਦੇਹੀ ਤੈਅ ਹੁੰਦੀ ਹੈ? ਕੀ ਇਹ ਲੱਗਦਾ ਕਿ ਇਸ ਗਰੁੱਪ 'ਚ ਸਾਡੀ ਫਜ਼ੀਹਤ ਹੁੰਦੀ ਹੈ? ਕੀ ਡਰ ਹੈ? ਮਤਲਬ ਅਫਸਰ ਦੀ ਕੋਈ ਨਿੱਜੀ ਰਾਏ ਹੈ ਹੀ ਨਹੀਂ, ਨਿੱਜੀ ਫੈਸਲਾ ਹੈ ਹੀ ਨਹੀਂ, ਉਹਦੀ ਨਿੱਜੀ ਇੱਛਾ ਹੈ ਹੀ ਨਹੀਂ, ਕਿ ਇੰਨੀਆਂ ਪਾਬੰਦੀਆਂ, ਇਹ ਕਿਹੜਾ ਤਰੀਕਾਕਾਰ ਹੈ? ਇਹਦੇ ਉੱਤੇ ਚਰਚਾ ਖੂਬ ਹੋ ਰਹੀ ਹੈ, ਪਰ ਅਫਸਰ ਮੂੰਹ ਖੋਲ੍ਹਣ ਲਈ ਤਿਆਰ ਨਹੀਂ।